ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਸੂਈਆਂ ਵੀ ਆ ਤੇ ਦੋ ਗੱਭਣਾਂ ਨੇ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ, ਨੇੜੇ ਪਿੰਡ ਬਾਈ?
ਨੇੜੇ ਸਲਾਦਪੁਰਾ ਰਹਿ ਜਾਂਦਾ, ਇੱਧਰ ਭਗਤਾ ਭਾਈ ਕਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 9463842851 ਜੀ। ਦੂਜਾ ਹੈਗਾ 7087820605 ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਤੇ ਪਹਿਲਾ ਸੂਆ ਸੂਈ ਹੈ ਬਾਈ।
ਪਹਿਲਾ ਸੂਆ। ਕਦੋਂ ਸੂਈ ਆ?
ਇਹ ਰਾਤ ਦੀ ਸੂਈ ਵੀ ਹੈ ਜੀ।
ਠੀਕ ਆ ਬਾਈ, ਜੇਰ ਜੂਰ ਪੈ ਗਈ ਇਹਦੀ?
ਹਾਂਜੀ, ਜੇਰ ਜੂਰ ਪੈ ਗਈ।
ਠੀਕ ਆ ਬਾਈ।
ਤੇ ਆਪਾਂ ਮਤਲਬ ਅੱਜ ਹੀ ਆਈਆਂ ਆਪਣੇ ਕੋਲੇ ਆਹ ਤੇ ਆਹ।
ਠੀਕ ਆ ਬਾਈ।
ਸੂਈਆਂ ਵੀ ਆ। ਅੱਜ ਹੀ ਆਈਆਂ ਦੋਨੇ।
ਠੀਕ ਆ, ਬੱਚਾ ਕੀ ਆ ਮਗਰ?
ਵੱਛੀ ਹੈ ਜੀ ਮਗਰ।
ਵੱਛੀ ਆ ਮਗਰ। ਹਾਂਜੀ। ਵੱਛੀ ਚੰਗੀ ਆ ਨਾ?
ਹਾਂਜੀ, ਵੱਛੀ ਵਧੀਆ ਜੀ।
ਤੇ ਕਿੰਨਾ ਕੁ ਬੋਲਾ ਫਿਰ ਇਹ ਥੱਲੇ ਹੁਣ?
ਬੌਲਾ ਤਾਂ ਹਲੇ ਮੰਨ ਕੇ ਚਲੋ ਵੀ 8-10 ਲੀਟਰ ਹੋਊਗਾ ਜੀ। ਮਤਲਬ ਮੈਂ ਤਾਂ ਹੁਣ ਹੀ ਆਪਾਂ ਲਿਆਂਦੀ ਅਗਲੇ।
ਠੀਕ ਆ।
ਹਾਂ, ਰਾਤ ਦੀ ਸੂਈ ਵੀ ਆ, ਉੱਥੇ ਮਤਲਬ ਚੋ ਕੇ ਲਿਆਂਦੀ ਆ ਹੁਣ।
ਠੀਕ ਆ, ਅਡਰ ਚੰਗਾ ਹਨਾ?
ਹਾਂ।
ਥਾਣ ਥੁਣ ਚਵਾਈ ਚੁਈ ਚੰਗੀ ਆ ਬਾਈ?
ਹਾਂ, ਥਾਣ ਚਵਾਈ ਵੀ ਤਾਂ ਬਾਹਲੀ ਚੰਗੀ ਹੈ ਜੀ।
ਠੀਕ ਆ ਬਾਈ, ਕੱਟ ਦੇਖੋ।
ਹਾਂਜੀ, ਬਾਕੀ ਠੰਡੀ ਬਹੁਤ ਆ ਜੀ, ਐ ਨਹੀਂ ਗੱਲ ਕੋਈ। ਜਿਵੇਂ ਪਹਿਲਣਾ ਵੀ ਆ, ਲੱਤ ਛੱਡ ਵਾਲਾ ਕੰਮ ਕੋਈ ਨਹੀਂਗਾ।
ਠੀਕ ਆ।
ਲਓ, ਠੰਡੀ ਠੁੰਡੀ ਬਹੁਤ ਆ।
ਠੰਡੀ ਠੁੰਡੀ ਬਹੁਤ ਆ ਬਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲਓ,
ਕੱਲਾ ਕੱਲਾ।
ਤੇ ਦੁੱਧ ਤਾਂ ਹੁਣ ਮੰਨ ਲਓ ਵੀ ਹਫ਼ਤੇ 'ਚ ਦੁੱਧ ਤਾਂ ਹੋਈ ਅੱਜ, ਰਾਤ ਦੀ ਸੂਈ ਵੀ ਹੈਗੀ। ਤੜਕਿਓਂ ਆਪਾਂ ਮੰਨ ਕੇ ਚੱਲ ਵੀ ਅਗਲੇ ਦੇ ਘਰੇ ਚੋ ਕੇ ਲਿਆਏ ਹੈਗੇ।
ਠੀਕ ਆ।
ਉਹ ਥੋੜਾ ਜਿਹਾ ਚੋਇਆ ਸੀਗਾ ਹਲੇ।
ਹਾਂ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਰੰਗ ਰੂਪ ਚੰਗਾ, ਯਾਦ ਬਰੀਡ ਚੰਗੀ ਆ, ਗਰਮੀ ਘੱਟ ਮੈਨੂੰ, ਫੈਂਟ ਫੂੰਡ ਕਰਮ ਵਾਲੀ ਦੀ ਚੰਗੀ ਆਊ।
ਆ ਜਾ।
ਮੁੱਲ ਕੀ ਆ ਬਾਈ ਇਹਦਾ?
ਮੁੱਲ ਜੀ ਬਸ ਆਪਾਂ ਬਾਅਦ ਘੱਟ ਕੋਈ ਨਹੀਂ ਹੋਣੀ, 48,000 ਦੀ ਵੱਛੀ ਦੇ ਦਾਂਗੇ ਜੀ।
ਠੀਕ ਆ, 48,000 ਰੁਪਈਆ ਬਾਈ ਨੇ ਮੁੱਲ ਰੱਖਿਆ। ਬਾਈ ਕਹਿੰਦਾ ਲੈਣ ਦੇਣ ਵਾਲਾ ਹੀ ਰੇਟ ਰੱਖਿਆ ਬਾਈ, ਕੋਈ ਵੱਧ ਨਹੀਂ ਕੋਈ ਘੱਟ ਨਹੀਂ।
ਹਾਂ,
48,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ।
ਪੂਰੀ ਸਾਫ ਸੁਥਰੀ ਵੱਛੀ ਹੈ ਜੀ ਪੂਰੀ।
ਫੇਸ ਫੂਸ ਚੰਗਾ ਕਰਮ ਵਾਲੀ ਦਾ, ਕੱਦ ਵਿੱਦ ਚੰਗਾ, ਤੋਰਾ ਤਾਰਾ ਵੀ ਚੰਗਾ।
ਨਾ ਪੁੱਤ ਹੌਲੀ
ਬੱਚਾ ਮਗਰ ਵੱਛੀ ਆ, ਸੂਈ ਸਵਾਈ ਆ।
ਖੜ ਜਾ। ਬਾਕੀ ਠੰਡੀ ਬਹੁਤ ਹੈ ਜੀ, ਇਹ ਨਹੀਂ ਗੱਲ ਵੈਸੇ ਠੰਡੀ ਹੈ।
ਠੀਕ ਆ।
ਜਿਵੇਂ ਰਾਤ ਵੀ ਸੂਈ ਆ ਹਲੇ, ਕੋਈ ਚੱਕਰ ਨਹੀਂ, ਧਾਰਾ ਮਾਰ ਕੇ ਦਿਖਾ ਨਹੀਂ ਕੋਈ।
ਠੀਕ ਆ ਬਾਈ, ਮਾਰ ਦੋ। ਲੈ ਚਵਾਈ ਚੈੱਕ ਕਰਾਉਣੇ ਆ, ਮਾਰ ਦੇ ਬਾਈ ਧਾਰਾਂ।
ਨਹੀਂ,
ਚਵਾਈ ਦੇਖੋ, ਲੈ ਚਵਾਈ ਬਹੁਤ ਚੰਗੀ ਆ ਹਨਾ।
ਚਵਾਈ ਬਹੁਤ ਚੰਗੀ ਜੀ।
ਲੈ ਜਿਵੇਂ ਮਰਜੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਹਲੇ ਪੁੱਤ
ਚਵਾਈ ਚਵਾਈ ਪੂਰੀ ਚੰਗੀ ਆ, ਗੰਨੇ ਵਰਗੀ ਚਵਾਈ ਆ।
ਨਹੀਂ, ਠੰਡੀ ਤਾਂ ਬਾਹਲੀ ਹੈ ਜੀ, ਨਾਲੇ ਆਪਾਂ ਨਿਆਣਾ ਵੀ ਨਹੀਂ ਲਾਇਆ, ਕੋਈ ਚੱਕਰ ਨਹੀਂ ਗਾ।
ਸਹੀ ਗੱਲ ਆ ਬਾਈ। ਹਾਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਮੁੱਲ 48,000 ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਹੈ ਜੀ, ਅੱਜ ਸਵੇਰ ਦੀ ਸੂਈ ਹੈ, 3 ਵਜੇ ਦੀ ਹੈ।
ਠੀਕ ਆ।
ਹਾਂਜੀ।
ਬੱਚਾ ਕੀ ਦੇਤਾ ਬਾਈ?
ਇਹਦੇ ਵੀ ਬੱਚੀ ਹੈ ਜੀ।
ਬੱਚੀ ਦੇਤੀ ਹੈ।
ਹਾਂਜੀ, ਇਹ ਆਪਣੇ ਕੋਲੇ ਤਾਂ ਹਲੇ ਹੁਣੀ ਹੈ ਜੀ ਤੁਹਾਡੇ ਮੂਹਰੇ।
ਠੀਕ ਆ ਬਾਈ।
ਸੂਈ ਸਵਾਈ ਲੈਂਦੀ ਹੈ।
ਕਿੰਨੇ ਕੁ ਬੌਲੇ ਤੇ ਹੁਣ?
ਬੋਲ ਬਹੁਤ ਹੁਣ ਮੰਨ ਲਓ 3 ਕੁ ਲੀਟਰ ਚੋਇਆ ਜੀ। ਬੱਚੇ ਨੂੰ ਚੁੰਘਾਤਾ ਸੀਗਾ।
ਠੀਕ ਆ।
ਹਾਂਜੀ, ਦੁੱਧ ਤੋਂ ਮਤਲਬ ਜਾਤ ਪਾਤ ਵਾਲੀ ਦੁੱਧ ਹਲੇ ਦੇ ਦੂਗੀ, ਮੇਰੇ ਹਿਸਾਬ ਨਾਲ ਵੀ 15 ਕਿਲੋ ਦਾ ਦੇਊਗੀ। ਅੱਛੀ ਜਾਤ ਵਾਲੀ ਹੈ।
ਠੀਕ ਆ।
ਆਹ ਆਈ ਕਰਕੇ ਡਰੀ ਜਾਂਦੀ ਹੈ। ਉਹ ਠੰਡੀ ਹੈ ਵੈਸੇ, ਕੋਈ ਚੱਕਰ ਨਹੀਂ।
ਠੀਕ ਆ।
ਚੋਣ ਚਾਣ ਨੂੰ
ਕੱਦ ਵਿੱਦ ਚੰਗਾ, ਰੰਗ ਰੂਪ ਚੰਗਾ।
ਠੰਡੀ ਤੋਂ ਡਰਦੀ ਆ ਹਲੇ, ਹੁਣੀ ਆਈ ਕਰਕੇ ਨਾ।
ਠੀਕ ਆ ਬਾਈ।
ਤੋਂ ਡਰਦੀ ਹੈ ਥੋੜੀ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਰੰਗ ਰੂਪ ਚੰਗਾ, ਫੇਸ ਬਿਊਟੀ ਕਰਮ ਵਾਲੀ ਵੀ ਚੰਗੀ ਆ। ਥਣ ਬੜਾ ਚੰਗਾ ਲੱਗਿਆ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਬਾਕੀ ਤੋਰਾ ਤਾਰਾ ਚੰਗਾ ਬੈਠਦਾ। ਕੀ ਮੁੱਲ ਆ ਬਾਈ ਇਹਦਾ?
ਮੁੱਲ ਜੀ 54,000 ਦੀ ਦੇ ਦਾਂਗੇ ਜੀ।
ਮਾਨਤਾਨ ਹੋ ਜੂ ਬਾਈ?
ਬਸ ਛੋੜ ਛੱਪੇ ਦਾ ਮਾਨਤਾਨ ਕਰ ਦਾਂਗੇ ਜੀ।
ਠੀਕ ਆ, 54,000 ਰੁਪਏ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਰੰਗ ਰੂਪ ਚੰਗਾ, ਮੁੱਠੀ ਵਾਲਾ ਥਣ, ਕੱਲਾ ਥਣ, ਗੁਲਾਬੀ ਥਣ।
ਚੁੰਗ ਗਿਆ ਥਣ ਓਏ। ਥਣ ਚੁੰਗ ਗਿਆ।
ਨੇੜ ਤੋਂ ਥਣ ਦਾ ਸਾਈਜ਼ ਚੈੱਕ ਕਰ ਲਓ, ਥਣ ਬਹੁਤ ਚੰਗਾ ਲੱਗਿਆ। ਚੋਣ ਚਾਣ ਪੂਰਾ ਚੰਗਾ।
ਹਾਂਜੀ, ਚੋਣ ਨਾਲ ਗੱਲ ਕਰ, ਹੁਣ ਬੱਚਾ ਹਲੇ ਕੇਰਾਂ ਹੁਣ ਰੱਜਿਆ ਜਿਹਾ ਬੈਠਾ, ਉੱਠ ਨਹੀਂ, ਦੇਖ ਲੈਂਦੇ ਉੱਥੇ।
ਚਵਾਈ ਦੇਖੋ ਲੈ ਬਾਈ, ਚਵਾਈ ਚੰਗੀ ਹੈ ਨਾ ਬਾਈ?
ਹਾਂਜੀ।
ਮੁੱਠੀ ਵਾਲਾ ਥਣ, ਚਵਾਈ
ਜਿਵੇਂ ਹਲੇ ਹੁਣੇ ਹੀ ਸੂਈ ਆ ਮੰਨ ਲਾ, ਕੋਈ ਔਲ ਸ਼ੌਲ ਨਹੀਂ, ਕੁਛ ਨਹੀਂ।
ਠੀਕ।
ਲਓ ਜੀ।
ਠੀਕ ਹੈ ਬਾਈ, ਓਕੇ।
ਥਣ ਥੁਣ ਪੂਰਾ ਚੰਗਾ ਲੱਗਿਆ ਜੀ।
ਹਾਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਮੁੱਲ ਇਹਦਾ 54?
54 ਜੀ।
54,000 ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ ਸੂੰਦੀ ਬਾਈ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਮਤਲਬ ਲੈਂਦੀ ਹੈ ਜੀ 5-7 ਦਿਨ।
ਪਹਿਲਾ ਸੂਆ, 5-7 ਦਿਨ ਲੈਂਦੀ ਹੈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਜੀ ਨਸਲ ਬਰੀਡ ਦੱਸਦੀ 20 ਕਿਲੋ ਦੁੱਧ 22 ਕਿਲੋ ਪਾ ਦੂ ਜੀ।
ਠੀਕ ਆ, ਆਰਡਰ ਬਹੁਤ ਚੰਗਾ।
ਬਹੁਤ ਚੰਗਾ ਜੀ।
ਕੱਲਾ ਕੱਲਾ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਚੰਗੀਆਂ।
ਸਮਾਈ ਵਾਲੇ ਬੰਦੇ ਕੋਲੇ ਜਾ ਵੜੀ ਤਾਂ ਇਹ। 20 ਤੋਂ ਬਾਹਰ ਬਾਹਰ ਪਾਊ ਜੀ ਬੈਣ।
ਠੀਕ ਆ, ਰੰਗ ਰੂਪ ਵੀ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਆਰਡਰ ਬੜਾ ਕਮਾਲ ਦਾ ਤਿਆਰ ਕਰਦੀ ਨੇ। ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ।
22 23 ਵੀ ਪਾ ਸਕਦੀ ਜੀ ਬੰਦਾ ਸੇਵਾ ਵਾਲੇ ਕੋਲੇ ਜਾ ਵੜੀ ਕਾ। ਯਾਦ ਬਰੀਡ ਬਹੁਤ ਜ਼ਿਆਦਾ ਜੀ।
ਸਹੀ ਗੱਲ ਆ।
ਥਣ ਥੁਣ ਕਿੰਨਾ ਚੰਗਾ ਜੀ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਕੱਦ ਵੀ ਠੀਕ ਆ, ਰੰਗ ਵੀ ਠੀਕ ਆ ਬਾਈ, ਫੇਸ ਫੂਸ ਚੰਗਾ, ਥਣ ਬੜਾ ਚੰਗਾ ਲੱਗਿਆ, ਗੁਲਾਬੀ ਥਣ। ਬਾਕੀ ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਕੀ ਮੁੱਲ ਆ ਬਾਈ ਇਹਦਾ?
ਇਹ ਜੀ 64,000 ਦੀ ਦੇ ਦਾਂਗੇ।
64,000 ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂ ਜੀ, ਬਸ ਛੋਟ ਛੱਪਾ ਮਾਨਤਾਨ ਕਰ ਲਾਂਗੇ ਜੀ।
64,000 ਰੁਪਇਆ ਮੁੱਲ ਆ ਬਾਈ।
ਬੱਚੀ ਦੀ ਬਰੀਡ ਵਾਲੀ ਹੈ ਜੀ।
ਹਾਂ, ਬਰੀਡ ਵਾਈਜ਼ ਬਹੁਤ ਚੰਗੀ ਆ।
ਬਰੀਡ ਵਾਈਜ਼ ਬਹੁਤ ਹੈ ਜੀ। ਬਾਕੀ ਸਫਾਈਆਂ ਵਾਲੀਆਂ।
ਫੇਸ ਫੂਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ।
ਸਫਾਈ ਬਹੁਤ ਜ਼ਿਆਦਾ ਆ।
ਹਾਂ, ਮੁੱਲ 64,000 ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ।
ਆ ਜਾ। ਕੁਛ ਨਹੀਂ ਕਰ ਪੁੱਤ, ਆ ਜਾ।
ਤੋਰਾ ਤਾਰਾ ਚੰਗਾ। ਅਡਰ ਹਜੇ ਬਈ ਕੱਚੀ ਕੱਚੀ ਆ, ਦਿਨ ਲੈਂਦੀ ਆ। ਜਿਹੜੀ ਅਡਰ ਦੀ ਬਣਾਵਟ ਆ ਬਹੁਤ ਚੰਗੀ ਆ।
ਹਫ਼ਤੇ ਚ ਨੇ ਪੂਰੀ ਤਿਆਰ ਹੋ ਜਾਣੀ ਜੀ।
ਸਹੀ ਗੱਲ ਆ।
ਅਡਰ ਤਾਂ ਇਹ ਤੁਰਿਆ ਨਹੀਂ ਜਾਣਾ ਜਿਹੜੇ ਹਿਸਾਬ ਨਾਲ ਦੀ ਬਰੀਡ ਆ, ਬਰੀਕਾਂ ਬਾਹਲੀਆਂ।
ਠੀਕ ਆ।
ਬਹੁਤ ਬਣਾਉਣਾ ਅਡਰ ਨੇ।
ਠੰਡੀ ਸੀਲ ਆ ਪੂਰੀ?
ਹਾਂਜੀ, ਠੰਡੀ ਸੀਲ ਆ ਪੂਰੀ।
ਠੀਕ ਆ।
ਪੂਰੀ ਠੰਡੀ ਸੀਲ ਆ, ਕੋਈ ਚੱਕਰ ਨਹੀਂ ਕਿਸੇ ਵੀ ਗੱਲ ਦਾ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਠੰਡੀ ਸੀਲ।
ਕੋਈ ਚੱਕਰ ਨਹੀਂ। ਹਾਂਜੀ ਪੁੱਤ, ਨਾ, ਕੋਈ ਚੱਕਰ ਹੀ ਨਹੀਂ ਲੈ।
ਥਣ ਦੇਖੋ।
ਉਹ ਜਾਤ ਕਾਹਨੂੰ ਫਿਰ, ਜਾਤ ਤਾਂ ਫਿਰ ਠੰਡੀ ਹੁੰਦੀ ਹੈ ਜੀ, ਨਸਲ ਬਰੀਡ ਆ, ਜਾਤ ਹੈ ਜਿਹੜੀ।
ਸਹੀ ਗੱਲ ਆ।
ਥਣ ਦੇਖੋ ਜੀ ਕਿੰਨਾ ਚੰਗਾ।
ਥਣ ਬੜਾ ਕਮਾਲ ਮੁੱਠੀ ਵਾਲਾ।
ਬਾਕੀ ਢਿੱਲਾਂ ਢੁੱਲਾਂ ਬਾਹਲੀਆਂ ਜੀ ਹਲ ਤਾਂ।
ਹਾਂ, ਢਿੱਲਾਂ ਬਹੁਤ ਪਈਆਂ।
ਬਰੀਡ ਬਹੁਤ ਹੈਗੀ।
ਅੱਗੇ ਵੀਰੇ 4 ਨੰਬਰ, ਕਿਹੜਾ ਸੂਆ ਸੂੰਦੀ?
ਇਹ ਵੀ ਦੂਜਾ ਸੂਆ ਸੂੰਦੀ ਬਾਈ ਜੀ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ 5-7 ਦਿਨ ਇਹ ਲਊ ਜੀ, ਹਫਤਾ ਲਾ ਲਓ।
ਠੀਕ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਪਿਛਲੇ ਸੂਏ ਦੱਸਿਆ ਜੀ ਮਾਲਕਾਂ ਨੇ ਵੀ 15 ਲੀਟਰ ਚੋਇਆ ਵਾ ਇਹਦਾ।
ਠੀਕ ਆ।
ਮਤਲਬ 15-16 ਤਾਂ ਇੱਥੇ ਵੀ ਖੁੱਲਾ ਦੇਊਗੀ। ਹਾਂਜੀ।
ਖੋਲ ਲਾ ਬਾਈ ਤੋਰ।
ਇਹ ਜਿਵੇਂ ਕ੍ਰਾਸ ਬਰੀਡ ਚ ਆ ਗਈ, ਜਿਵੇਂ ਹੁਣ ਮੂਹਰੇ ਘਰੇ ਦੁੱਧ ਪੀਣ ਨੂੰ ਬੰਦੇ ਨੇ।
ਗਰਮੀ ਦਾ ਮੌਸਮ ਆ, ਕਾਮਯਾਬ ਰਹੂ ਪੂਰੀ।
ਗਰਮੀ ਗੁਰਮੀ ਨਹੀਂ ਮੰਨਦੀ।
ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਹੋਊ। ਕੱਦ ਵੱਡ ਚੰਗਾ, ਬਾਕੀ ਤੋਰਾ ਤਾਰਾ ਚੰਗਾ ਬੈਠਦਾ ਬਈ।
ਥਣ ਥੁਣ ਬਹੁਤ ਚੰਗਾ ਲੱਗੇ ਜੀ ਇਹਨੂੰ।
ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ। ਮੋੜ ਲਿਆ ਬਾਈ। ਕੀ ਮੁੱਲ ਆ ਬਾਈ ਇਹਦਾ?
ਇਹ ਜੀ 45,000 ਦੀ ਦੇਣੀ ਜੀ।
ਮਾਣ ਤਾਣ ਹੋ ਜੂ ਬਾਈ?
ਹਾਂਜੀ, ਬਸ ਮਾੜਾ ਮੋਟਾ ਕਰ ਲਾਂਗੇ।
ਠੀਕ ਆ। 45,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਅਡਰ ਬਾਈ ਬਹੁਤ ਚੰਗਾ ਤਿਆਰ ਕਰਦੇ, ਕੱਚੀ ਆ ਹਜੇ ਬਾਈ ਕਹਿੰਦਾ ਲੈਂਦੀ ਆ ਹਫਤਾ ਖੰਡ, ਉਦੋਂ ਨੂੰ ਅਡਰ ਦੀ ਕੁਆਲਿਟੀ ਦੇਖੋ ਲੈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ।
ਗਰਮੀ ਗੁਰਮੀ ਨਹੀਂ ਜਮੀ ਮੰਨਦੀ ਇਹ।
ਹਾਂ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਚੰਗੀ ਆ ਉਹ।
ਹਾਂਜੀ।
ਤੇ ਨਗ ਸੀਗੇ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।